ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ ਹੁੰਦਾ, ਦੂਜਾ ਸੁਣ ਰਿਹਾ ਹੁੰਦਾ। ਸੁਣਨ ਵਾਲਾ ਫਿਰ ਕਹਿ ਦਿੰਦਾ, ਇੱਕ ਦਫਾ ਫਿਰ ਆਖ, ਮੈਂ ਨਹੀਂ ਸੁਣਿਆ। ਤੂੰ ਕਿਉਂ ਨਹੀਂ ਸੁਣਿਆ? ਕਹਿੰਦਾ, ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਇਹਦਾ ਮਤਲਬ ਧਿਆਨ ਸ਼ਬਦ ਦੇ ਚ ਨਹੀਂ। ਪਾਠ ਕਰ ਰਿਹਾ, ਧਿਆਨ ਨਹੀਂ ਹੈ, ਅਜੇ ਇਹਨੂੰ ਚੱਲਣਾ ਨਹੀਂ ਆਇਆ, ਨਹੀਂ ਆਇਆ। ਅੰਮ੍ਰਿਤ ਵੇਲਾ ਹੋ ਗਿਆ, ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਨਹੀਂ ਆਇਆ, ਅਜੇ ਬੱਚਾ ਇਸ ਨੂੰ ਬੋਲਣਾ ਨਹੀਂ ਆਇਆ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ, ਮੈਂ ਧਾਰਮਿਕ ਤੌਰ ਤੇ ਬੱਚਾ ਅਗਰ ਮੈਂ ਅੰਮ੍ਰਿਤ ਵੇਲੇ ਜਪ ਨਹੀਂ ਕਰਦਾ। ਹਰ ਉਸ ਮਨੁੱਖ ਨੂੰ ਸਮਝ ਲੈਣਾ ਚਾਹੀਦਾ, ਸਰੀਰਕ ਤੌਰ ਤੇ ਭਾਵੇਂ ਮੈਂ ਜਵਾਨ ਤੇ ਬੁੱਢਾ ਹਾਂ, ਪਰ ਸੁਰਤ ਕਰਕੇ ਮੈਂ ਬੱਚਾ, ਜੇ ਮੇਰੀ ਸੁਰਤ ਚੱਲੀ ਨਹੀਂ ਪ੍ਰਭੂ ਦੇ ਮਾਰਗ ਤੇ। ਧਾਰਮਿਕ ਤਲ ਤੇ ਮੈਂ ਬੱਚਾ। ਗੁਰੂ ਅਰਜਨ ਦੇਵ ਜੀ ਮਹਾਰਾਜ।